ਮੈਮ, ਇੰਨਾ ਸ਼ੱਕ ਨਾ ਕਰੋ। ਕਹਿੰਦੇ ਕਿੱਥੇ ਆ ਗਏ? ਉੱਥੇ ਹੀ ਆ ਗਏ ਜਿੱਥੋਂ ਸਟਾਰਟ ਹੋਇਆ ਸੀਗਾ ਕੰਮ। ਇਹ ਮੈਂ ਆ, ਤੁਸੀਂ ਮੇਰਾ ਚਿਹਰਾ ਦੇਖਿਆ ਤਾਂ ਹੋਣਾ ਨਹੀਂਗਾ ਪੂਰੇ ਵਲੌਗ ਦੇ ਵਿੱਚ, ਮੇਰੀਆਂ ਗੱਲਾਂ ਹੀ ਸੁਣੀਆਂ ਹੋਣਗੀਆਂ, ਪਰ ਮੈਂ ਸਭ ਤੋਂ ਬੈਂਡ ਘੱਟ ਕਿਹਦੇ ਆਉਂਦੇ ਨੇ ਕਲਾਸ 'ਚ? ਨਾ। ਪਰ ਐਨੀਵੇ ਤੁਸੀਂ ਚਾਂਸ ਗਵਾ ਲਿਆ, ਕੋਈ ਚੱਕਰ ਨਹੀਂ। ਜੇ ਤੁਸੀਂ ਵਾਈਨ ਬਾਰੇ ਵੀ ਸੋਚਦੇ ਤਾਂ ਪੋਚੀ ਕੱਢ ਲੈਣੀ ਸੀ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਅੱਜ ਆਪਾਂ ਮਿਲਦੇ ਆ ਤੁਹਾਨੂੰ ਨਵੇਂ ਬਲੌਗ ਦੇ ਨਾਲ। ਬਲੌਗ ਦੇ ਵਿੱਚ ਹੋਣ ਵਾਲਾ ਬਹੁਤ ਘੈਂਟ ਕੰਮ। ਚੱਲੇ ਆ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ, ਇੱਕ ਇਮੀਗ੍ਰੇਸ਼ਨ ਸੈਂਟਰ ਦੀ ਪ੍ਰਮੋਸ਼ਨ ਕਰਨ। ਉੱਥੇ ਥੋੜਾ ਮੈਜਿਕ ਵੀ ਕਰਨਾ ਆਪਾਂ, ਥੋੜ੍ਹੀਆਂ ਮੈਜਿਕ ਟ੍ਰਿਕਾਂ ਵੀ ਕਰਾਂਗੇ ਸਟੂਡੈਂਟਾਂ ਨਾਲ, ਮੈਡਮਾਂ ਨਾਲ, ਜਾਂ ਜੋ ਵੀ ਹੋਊਗਾ। ਮਿਲਦੇ ਆ। ਆਹ ਮੁੰਡਾ ਤੁਸੀਂ ਜਾਣਦੇ ਹੋ ਇਹਨੂੰ, ਇਹ ਆਪਣੇ ਨਾਲ ਹੀ ਹੁੰਦਾ, ਪੱਕਾ ਚੇਲਾ ਆਪਣਾ, ਘੈਂਟ ਭਰਾ ਆਪਣਾ ਯਾਰ, ਜਿੱਥੇ ਮਰਜ਼ੀ ਕਹਿ ਦਈਏ ਬਾਈ ਜਾਂਦਾ ਆਪਣੇ ਨਾਲ। ਹੋਰ ਦੇਖੋ, ਤੁਹਾਨੂੰ ਦਿਖਾਉਣੇ ਆ ਸਿਸਟਮ ਜੋ ਵੀ ਹੋਊਗਾ ਉੱਥੇ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਗੱਲਾਂ ਹੁੰਦੀਆਂ ਨੇ, ਆਪਾਂ ਨੂੰ ਨਹੀਂ ਬਾਈ ਬਲੌਗਾਂ ਵਲੌਗਾਂ ਵਾਲੇ ਲੱਸਣ ਭੋਰਨੇ ਆਉਂਦੇ, ਬਣਾ ਤਾਂ ਲੈਂਦੇ ਆ ਪਰ ਆਪਾਂ ਨੂੰ ਨਹੀਂ ਭੁਰਦੀ ਉਹ ਜੀ। ਲਓ ਜੀ, ਆਪਾਂ ਪਹੁੰਚ ਗਏ ਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ। ਥੋੜ੍ਹੀਆਂ ਬੱਤੀਆਂ ਲੱਗੀਆਂ ਹੋਈਆਂ ਨੇ, ਉਹਦੇ ਕਰਕੇ ਆਪਾਂ ਰੁਕਣਾ ਪੈਣਾ। ਬਸ ਇਮੀਗ੍ਰੇਸ਼ਨ ਆਪਣਾ ਲਵੇ ਆਉਣ ਵਾਲਾ ਹੀ ਆ ਜਿੱਥੇ ਆਪਾਂ ਜਾਣਾ ਵਾ। ਮਿਲਦੇ ਆ ਤੁਹਾਨੂੰ ਜਲਦੀ।
ਇੱਥੇ ਲਾ ਦਈਏ
ਹੈ? ਖੜਾ ਦੇ ਜਿੱਥੇ ਖੜਾਉਣੀ ਆ। ਇਹਨਾਂ ਨੂੰ ਕਦੇ ਘਰੇ ਪੌੜੀਆਂ ਤੇ ਨਹੀਂ ਚੜ੍ਹਨ ਦਿੰਦੇ, ਉਹ ਅੱਜ ਲਿਫਟਾਂ ਤੇ ਚੜ੍ਹਨਗੇ। ਉਹ ਮੁੰਡੇ ਅੱਜ ਲਿਫਟਾਂ ਤੇ ਚੜ੍ਹਨਗੇ। ਚੱਲ ਉਸਤਾਦ ਦੱਬ। ਕਿੱਥੇ ਆ ਉਸਤਾਦ ਜੀ? ਕਿੱਥੇ?
ਉਹ ਮਾੜਾ ਜਿਹਾ ਖੜ ਜਾ, ਇਹਦੇ ਝਟਕਾ ਜਿਹਾ ਮੈਨੂੰ ਦਿੰਦਾ ਹਜੇ।
ਫੜ ਕੇ ਰੱਖ, ਡਰ ਲੱਗਦਾ।
ਤੁਹਾਡੀ ਓਏ, ਉਹ ਜਹਾਜ਼ ਜਮੀ ਅਕਲੇ ਹੁੰਦਾ।
ਰੌਲਾ ਨਾ ਪਾ ਬ్రో, ਰੌਲਾ ਨਾ ਪਾ। ਆ ਗਏ, ਆ ਗਏ, ਆ ਗਏ, ਪੰਜਾਬੀ ਮੁੰਡੇ ਆ ਗਏ।
ਰੌਲਾ ਨੂੰ ਕੀ ਆ। ਘੈਂਟ ਆ ਯਾਰ, ਹੌਲੀ ਹੌਲੀ ਜਾਂਦੀ ਤੇ ਉਹਨਾਂ ਜੀ ਰੋਮਾਂਟਿਕ ਜਿਹਾ ਗਾਣਾ ਜਿਹਾ ਆਉਂਦਾ,
ਇਹ ਜਾਈ ਹੋ ਜਾਂਦੀ ਹੈ ਲਿਫਟ ਗਾਹਾਂ।
ਚੀਕਣੀ ਜਿਹੀ ਜਾਂਦੀ ਆ। ਉਹ ਆ ਕਿੱਥੇ ਆ ਗਏ?
ਦੇਖੋ ਮਿੱਤਰੋ ਕਿੱਥੇ ਵਾੜਦੇ ਨੇ।
ਪੌੜੀਆਂ ਤੇ ਆ ਗਏ। ਉਹ ਤੁਹਾਡੀ ਓਏ,
ਉਸਤਾਦ ਤੀਜੇ ਫਲੋਰ ਤੇ ਆਣਾ ਹੀ ਦੱਬ ਦੱਬ ਉੱਥਾ ਜਾ ਕੇ ਦੱਬ।
ਠੀਕ ਹੈ, ਚੌਥਾ ਲੱਭਦਾ ਕੋਠੇ ਤੇ ਵਗ ਗਿਆ। ਆ ਦੇ ਇੱਥੇ ਆਣਾ ਸੀ। ਚੱਲ
ਔਖਾ ਉਸਤਾਦ ਤੁਹਾਡਾ ਤਾਂ ਬਾਈ।
ਆਇਓ ਆਇਓ।
ਬਈ ਆਹ ਕੱਪਾਂ ਤਾਂ ਬੜੀ ਉਹ ਮੈਂ ਹੁੰਦਾ ਨਹੀਂ ਬਈ।
ਨੀਚੇ ਉਹ, ਹਰਮਨ। ਨੀਚੇ ਕਰ। ਹਾਂਜੀ, ਕੀ ਕਰਨਾ ਹੈ?
ਨਾ, ਨਾ, ਬਸ ਵੀਰੇ, ਡਨ।
ਹਾਂ, ਉਹ ਨੀਚੇ ਕਰ ਲੈਂਦੇ ਆਪਾਂ। ਕਿਉਂਕਿ ਸਟਾਫ ਨੇ ਸਾਰਿਆਂ ਨੇ ਨੀਚੇ ਹੀ ਵਗ ਜਾਣਾ ਫਿਰ। ਹੁਣ ਲੰਚ ਟਾਈਮ ਹੋ ਗਿਆ ਨਾ। ਇਹ ਸਾਡੇ ਸਾਰੇ ਸਟੱਡੀ ਵਾਲੇ ਪਾਰਟ।
ਠੀਕ ਹੈ ਜੀ। ਆਪਾਂ ਪੀਟੀਈ ਆਈਲੈਟਸ।
ਬਸ ਆ ਰਹੇ। ਪਹਿਲਾਂ ਬੱਚਿਆਂ ਨੂੰ ਕਰਕੇ ਫਿਰ
ਹਾਂਜੀ।
ਕਿੱਧਰ ਅਗਲਾ ਵੀਰੇ? ਇੱਧਰ ਕਰਨਾ। ਆ ਲਾ ਲਓ। ਇਹ ਹੱਥ 'ਚ ਹੀ ਫੜ ਲਓ। ਆ ਵੀ ਫੜ ਲਓ, ਹੱਥ 'ਚ ਹੀ ਫੜ ਲਓ। ਇੱਥੇ ਆ ਜਾਓ। ਮੈਮ, ਇੱਕ ਜਣਾ ਨਾਲ ਖੜਾ ਦਿਓ ਤੁਸੀਂ, ਇੱਕ ਜਣਾ ਹੋਰ। ਮੈਮ, ਥੋੜਾ ਉੱਠ ਕੇ ਬਣਾ ਦਿਓ, ਪ੍ਰੋਪਰ ਵੀਡੀਓ ਬਣਾ ਦਿਓ। ਕਦੇ ਵੀਰੇ ਖੜ ਜਾਓ। ਮੈਮ, ਤੁਸੀਂ ਆ ਜਾਓ, ਆ ਜਾਓ, ਕੋਈ ਚੱਕਰ। ਇੱਥੇ ਖੜ ਜਾਓ। ਮੈਮ, ਜੇ ਤੁਸੀਂ ਮਾਈਂਡ ਨਾ ਕਰੋ, ਮੈਂ ਤੁਹਾਡਾ ਫੋਨ ਬੋਰੋ ਕਰ ਸਕਦਾ? ਦਿਓ ਜਿਹੜਾ ਤੁਹਾਡਾ ਫੋਨ ਆ। ਓਕੇ, ਇਹ ਤੁਹਾਡਾ ਫੋਨ ਆ, ਬਟ ਜੈਨੂਅਲੀ ਇਹ ਫੋਨ ਦਾ ਮੈਨੂੰ ਪਾਸਕੋਡ ਨਹੀਂ ਪਤਾ ਹੈ। ਜਿਹੜਾ ਇਹ ਫੋਨ ਦਾ ਲੌਕ ਆ, ਉਹ ਮੈਨੂੰ ਨਹੀਂ ਪਤਾ, ਤੇ ਅੱਜ ਤੱਕ ਤੁਸੀਂ ਆਪਣੇ ਫੋਨ ਦਾ ਲੌਕ ਮੈਨੂੰ ਕਦੇ ਨਹੀਂ ਦੱਸਿਆ, but today I will try to open your phone. ਤੁਸੀਂ ਸਾਰਾ ਪਾਸਵਰਡ ਤੁਹਾਡੇ ਫੋਨ ਦਾ ਆਪਣੇ ਮਨ ਦੇ ਵਿੱਚ ਬੋਲਿਓ। ਹੱਥ ਸਿੱਧਾ ਕਰਿਓ, ਹੈਂਡ ਸ਼ੇਕ ਕਰਿਓ ਮੇਰੇ ਨਾਲ, ਇਦਾਂ ਇਦਾਂ। ਇੱਕ ਲੰਬਾ ਸਾਹ ਲਿਓ। ਲਾਈਕ ਮੈਨੂੰ ਇਦਾਂ ਲੱਗਿਆ ਵੀ ਤੁਹਾਡੇ ਫੋਨ ਦੇ ਵਿੱਚ ਸਮਹਾਉ ਇੱਕ ਸੀਰੀਜ਼ ਚੱਲਦੀ ਆ, ਜਾਂ ਅਪ ਟੂ ਡਾਊਨ ਜਾਂ down to up. Am I right? ਜਿਹੜਾ ਪਹਿਲਾ ਅੱਖਰ ਆ, ਉਹਦੇ ਬਾਰੇ ਸੋਚੋ, and that's a 9. Am I right? 9. ਹੁਣ ਸੈਕਿੰਡ ਦੇਖੋ, 9876, that's a good password, ਪਰ ਆਪਾਂ ਨੂੰ ਪਤਾ ਲੱਗ ਗਿਆ। ਹੁਣ ਮੈਮ ਚੇਂਜ ਕਰ ਲਿਓ ਤੁਹਾਡਾ ਪਾਸਵਰਡ, ਤੁਹਾਡਾ ਡਾਟਾ ਇੱਧਰ ਉੱਧਰ ਹੋ ਸਕਦਾ। ਮਾਈਕ ਮੈਮ, ਆ ਮਾਈਕ ਫੜ ਲਓ ਹੱਥ 'ਚ ਏਦਾਂ ਕਰਕੇ। ਮੈਮ, ਕੋਈ ਵੀ ਇੱਕ ਕਾਰਡ ਖਿੱਚ ਲਓ ਤੇ ਉਹ ਕਾਰਡ ਮੈਨੂੰ ਨਾ ਦਿਖਾਇਓ ਤੇ ਉਹ ਕਾਰਡ ਤੇ ਇੱਕ ਸਿਗਨੇਚਰ ਕਰ ਦਿਓ ਆਪਣੇ।
ਸਿਗਨੇਚਰ ਕਰਕੇ ਇੱਕ ਵਾਰੀ ਕੈਮਰਾ ਤੇ ਕਾਰਡ ਦਿਖਾ ਦਿਓ। ਡਨ। ਹੁਣ ਦੇਖੋ, ਜਿਹੜਾ ਇਹ ਕਾਰਡ ਸੀਗਾ, ਇਹ ਹੈਗਾ ਸੀਗਾ 10 ਆਫ ਹਾਰਟ। ਮੈਂ ਇਹ ਕਾਰਡ ਨੂੰ ਫੜਦਾ, ਮੈਂ ਕਰਕੇ ਨਾ ਇਹਨੂੰ ਕਿਤੇ ਵੀ ਹਾਫ ਵੇ ਮਿਡਲ ਵਿੱਚ ਪਾ ਦਿੰਦਾ ਵਾਂ ਕਾਰਡ ਨੂੰ ਕਿਤੇ ਵੀ ਵਿੱਚ। ਹੁਣ ਜਿਹੜਾ ਕਾਰਡ ਸੀਗਾ ਤੁਹਾਡਾ 10 ਆਫ ਹਾਰਟ, ਉਹ ਕਾਰਡ ਸਭ ਤੋਂ ਥੱਲੇ ਨਹੀਂ ਹੈਗਾ, ਨਹੀਂ ਹੈਗਾ ਨਾ? ਤੇ ਜਿਹੜਾ ਕਾਰਡ ਸੀਗਾ ਤੁਹਾਡਾ ਸਭ ਤੋਂ ਉੱਪਰ ਵੀ ਨਹੀਂ ਹੈਗਾ, ਜਿਹੜਾ ਤੁਹਾਡਾ ਸਾਈਨ ਵਾਲਾ ਕਾਰਡ ਸੀਗਾ। ਡਨ। ਉਸ ਤੋਂ ਬਾਅਦ ਮੈਂ ਇੱਕ ਸਨੈਪ ਕਰਦਾ, ਉਸ ਤੋਂ ਬਾਅਦ ਤੁਹਾਡਾ ਇੱਕ ਕਾਰਡ ਟੌਪ ਤੇ ਜੰਪ ਕਰ ਜਾਂਦਾ, I don't know how. ਉਸ ਤੋਂ ਬਾਅਦ wait a second, wait a second. ਹੁਣ ਜਿਹੜਾ ਕਾਰਡ ਤੁਹਾਡਾ ਟੌਪ ਤੇ ਆਇਆ, ਇਹ ਕਾਰਡ ਨੂੰ ਮੈਂ ਫੜ ਕੇ ਪਾ ਦਿੰਦਾ ਹਾਫ ਵੇ ਮਿਡਲ ਕਿਤੇ ਵੀ ਵਿੱਚ। ਪਰ ਐਗਜ਼ੈਕਟਲੀ ਹੁਣ ਫਿਰ ਤੋਂ ਕਾਰਡ ਤੁਹਾਡਾ ਥੱਲੇ ਨਹੀਂ ਹੈਗਾ, ਤੁਹਾਡਾ ਕਾਰਡ ਆ ਜਿਹੜਾ ਉਹ ਫਿਰ ਤੋਂ ਉੱਪਰ ਨਹੀਂ ਹੈਗਾ, ਮਤਲਬ ਆਹ ਕਾਰਡ ਵੀ ਤੁਹਾਡਾ ਨਹੀਂ, ਪਰ ਤੁਹਾਡਾ ਕਾਰਡ ਕਿਹੜਾ ਸੀਗਾ? 10 ਆਫ ਹਾਰਟ। ਹੁਣ ਉਹ ਕਾਰਡ ਨੂੰ ਆਪਣੇ ਮਨ ਦੇ ਵਿੱਚ ਸੋਚੋ। ਦੇਖੋ, ਜਦੋਂ ਮੈਂ ਇਦਾਂ ਕਰਦਾ, ਐਕਚੁਅਲੀ ਫੇਰ ਇਹ ਕਾਰਡ ਐਗਜ਼ੈਕਟਲੀ ਉਹੀ ਕਾਰਡ ਦੇ ਵਿੱਚ ਚੇਂਜ ਹੋ ਜਾਂਦਾ ਵਾ ਜਿਹੜਾ ਕਾਰਡ ਤੁਹਾਡਾ ਪ੍ਰੋਪਰਲੀ ਸੀਗਾ। ਹੁਣ ਤੁਹਾਨੂੰ ਇੱਕ ਚੀਜ਼ ਦੱਸਦਾ, ਇਹ ਕਾਰਡ ਨੇ ਜਿੰਨੇ ਮਰਜ਼ੀ ਇਹਨਾਂ ਨੂੰ ਮੈਂ ਥੱਲੇ ਬੈਂਡ ਪਾਈ ਜਾਵਾਂ। ਹੁਣ ਦੇਖੋ, ਜਿਹੜਾ ਇਹ ਕਾਰਡ ਆ 10 ਆਫ ਹਾਰਟ, ਹੁਣ 10 ਆਫ ਹਾਰਟ ਦੇ ਵਿੱਚ ਮੈਂ ਇੱਕ ਪਾਤਾ ਬੈਂਡ। ਹੁਣ ਡਿਊ ਟੂ this bend ਇਹ ਕਾਰਡ ਆ ਜਿਹੜਾ ਦੀਂਹਦਾ ਰਹੂਗਾ, ਕਿਉਂਕਿ ਇਹ ਬੈਂਡ ਪੈ ਗਿਆ ਇਹਦੇ ਵਿੱਚ। But when I snap, it comes to the top. ਤੇ ਐਗਜ਼ੈਕਟਲੀ ਉਹੀ ਕਾਰਡ ਆ, I don't know how. ਯਾਰ, ਮੈਨੂੰ ਮੇਰਾ ਫੋਨ ਮਿਲ ਸਕਦਾ? ਮੈਂ ਨਾ ਇੱਕ ਟ੍ਰਿਕ ਕਰਨ ਦੀ ਕੋਸ਼ਿਸ਼, ਬਟ ਮੈਂ ਨਾ ਇਹ ਟ੍ਰਿਕ ਸੋਚੀ ਨਹੀਂ ਸੀਗੀ ਮੈਂ ਕਰੂੰਗਾ, ਪਰ ਮੈਂ ਕਰਨ ਦੀ ਕੋਸ਼ਿਸ਼ ਕਰੂੰਗਾ। ਆ ਕੈਮਰੇ ਦੇ ਵੀਰੇ ਔਨ ਹੀ ਰੱਖਿਓ। ਮੈਮ, ਦੋਨੇ ਆਪਣੇ ਹੱਥ ਇਦਾਂ ਕਰਿਓ। ਦੇਖੋ, ਹੁਣ ਤੁਹਾਡਾ ਕਾਰਡ ਸੀਗਾ, ਉਹ ਕਿਤੇ ਵੀ ਆਪਾਂ ਵਿੱਚ ਪਾਤਾ ਤਾਂ ਇਹਦੇ ਮਤਲਬ। ਉਸ ਤੋਂ ਬਾਅਦ ਦੇਖਿਓ, ਮੈਂ ਜਦੋਂ ਇੱਕ ਹੱਥ ਮਾਰਦਾ ਨਾ, ਇੱਕ ਕਾਰਡ ਐਗਜ਼ੈਕਟਲੀ ਮੇਰੇ ਫੋਨ ਦੇ ਵਿੱਚ ਜੰਪ ਕਰ ਜਾਂਦਾ ਵਾ। ਤੇ ਇਹ ਮੈਂ ਤੁਹਾਨੂੰ ਕਹਿਣਾ ਵੀ ਇਹ ਐਗਜ਼ੈਕਟਲੀ ਉਹੀ ਕਾਰਡ ਆ ਜਿਹੜਾ ਤੁਸੀਂ ਸਾਈਨ ਕੀਤਾ ਸੀਗਾ। ਪਰ ਹੁਣ ਜਿੰਨਾ ਟਾਈਮ ਮੈਂ ਕਾਰਡ ਨੂੰ ਖੋਲ ਕੇ ਨਾ ਦਿਖਾਵਾਂ, ਤੁਸੀਂ ਮੰਨਣਾ ਨਹੀਂ ਹੈਗਾ। ਪਰ ਜੇ ਮੈਂ ਖੋਲ ਕੇ ਦਿਖਾ ਵੀ ਦਿੱਤਾ, ਤੁਸੀਂ ਕਹਿਣਾ ਵੀ it could be a good software, ਤੁਸੀਂ ਤਾਂ ਇਹੀ ਮੰਨੋਗੇ। ਉਸ ਤੋਂ ਬਾਅਦ ਜਿਹੜਾ ਇਹ ਕਾਰਡ ਸੀਗਾ, ਜੇ ਹੁਣ ਮੈਂ ਇਹਨੂੰ ਖੋਲ ਕੇ ਵੀ ਦਿਖਾਵਾਂ, ਤੁਸੀਂ ਫਿਰ ਵੀ ਨਹੀਂ ਮੰਨਣਾ ਹੈਗਾ। ਜੇ ਮੈਂ ਦਿਖਾਤੀ ਵੀ 10 ਆਫ ਹਾਰਟ ਸੀਗਾ, ਪਰ ਉਸ ਤੋਂ ਬਾਅਦ ਮੈਂ ਕੀ ਕਰਦਾ, ਮੈਂ ਕਾਰਡ ਨੂੰ ਫੜਦਾ, ਜਸਟ ਰਾਈਟ there ਖਿੱਚ ਦਿੰਦਾ ਤੇ ਫਿਰ ਤੋਂ ਐਗਜ਼ੈਕਟਲੀ ਉਹੀ ਕਾਰਡ ਆ ਤੇ ਪ੍ਰੋਪਰ ਜਿਹੜਾ ਤੁਹਾਡਾ ਸਾਈਨ ਕੀਤਾ ਹੋਇਆ ਕਾਰਡ ਸੀਗਾ। ਮੈਮ, ਤੁਸੀਂ ਜਾ ਸਕਦੇ ਹੋ। ਅਲੱਗ ਅਲੱਗ ਆ। ਮੈਂ ਇਦਾਂ ਕਰੂੰਗਾ, ਤੁਸੀਂ ਕਿਤੇ ਵੀ ਮੈਨੂੰ ਸਟਾਪ ਬੋਲਣਾ ਤੇ ਜਿਹੜੀ ਡਰਿੰਕ ਦਾ ਨਾਮ ਮਨ ਦੇ ਵਿੱਚ ਆਇਆ, ਮਤਲਬ ਤੁਸੀਂ ਸਟਾਪ ਬੋਲ ਕੇ ਰੋਕਿਆ।
ਇੱਕ ਹੋਰ ਤਾਂ।
ਸੋ ਬਈ ਇਹ ਵੀ ਜ਼ਰੂਰੀ ਆ, ਬਈ ਇਹ ਵੀ ਜ਼ਰੂਰੀ। ਨਹੀਂ ਨਹੀਂ, ਇਦਾਂ ਨਹੀਂ, ਇਹਤੇ ਲਿਖਿਆ ਹੋਇਆ ਹੋ ਸਕਦਾ ਜੇ ਉਹ ਜਿਹੜੀ ਚੀਜ਼ ਆਊਗੀ ਨਾ ਵੀਰੇ, ਜਿਹੜੀ ਚੀਜ਼ ਆਊਗੀ ਇਹਦੇ ਤੇ, ਉਹ ਮੈਂ ਤੁਹਾਨੂੰ ਦੇ ਕੇ ਜਾਊਂਗਾ। ਉਹ ਚੀਜ਼ ਮੈਂ ਤੁਹਾਨੂੰ ਦੇ ਕੇ ਜਾਊਂਗਾ। ਤੁਸੀਂ ਮੈਨੂੰ ਕਿਤੇ ਵੀ ਸਟਾਪ ਬੋਲਣਾ।
ਓਕੇ।
ਕਿਤੇ ਵੀ ਸਟਾਪ ਬੋਲੋ।
ਸਟਾਪ।
ਜਿਹੜਾ ਇੱਥੇ ਡਰਿੰਕ ਆ, ਦੇਖ ਲਓ।
ਮਿਲਕ।
ਸਾਰੇ ਦੇਖ ਲਓ, ਬੋਲਿਓ ਨਾ, ਬੋਲਿਓ ਨਾ। ਜਿਹੜੀ ਹੁਣ ਡਰਿੰਕ ਆ ਤੁਹਾਡੇ ਮਨ 'ਚ ਆ, ਪਰ ਮੈਨੂੰ ਨਹੀਂ ਪਤਾ ਹੈਗਾ। ਪਰ ਮੈਂ ਇੱਕ, ਵੀਰੇ ਤੁਸੀਂ ਉੱਠ ਖੜੋ, ਤੁਸੀਂ ਉੱਥੇ ਬਹਿ ਸਕਦੇ ਹੋ। ਹਾਂ, ਬਹਿ ਜਾਓ। ਜਿਹੜੀ ਡਰਿੰਕ ਦਾ ਨਾਮ ਤੁਸੀਂ ਸੋਚ ਰਹੇ ਹੋ ਮਨ 'ਚ, ਮੈਨੂੰ ਨਹੀਂ ਪਤਾ, ਪਰ ਮੈਂ ਨਾ ਇੱਕ ਡਰਿੰਕ ਆਲਰੇਡੀ ਆਪਣੇ ਘਰ ਤੋਂ ਨਾਲ ਲੈ ਕੇ ਆਇਆ ਸੀਗਾ ਤੇ there is ਨੋ ਵੇ ਕਿ ਇਹ ਡਰਿੰਕ ਉਹੀ ਹੋਵੇ ਜਿਹੜੀ ਤੁਸੀਂ ਸੋਚ ਰਹੇ ਹੋ। ਕੋਈ ਚਾਂਸ ਨਹੀਂ ਵੀ ਉਹ ਡਰਿੰਕ ਹੋਵੇ। ਉਹ ਜਿਹੜੀ ਡਰਿੰਕ ਤੁਸੀਂ ਸੋਚੀ ਆ, ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਇੱਕ ਪ੍ਰੈਡਿਕਸ਼ਨ ਆ ਜਿਹੜੀ ਆਪਣੇ ਘਰੋਂ ਨਾਲ ਲੈ ਕੇ ਆਇਆ ਸੀਗਾ ਤੇ ਤੁਸੀਂ ਆਹ ਡਰਿੰਕ ਬਾਰੇ ਸੋਚ ਰਹੇ ਹੋ। ਸੱਚੀ ਗੱਲ ਆ? ਤੁਸੀਂ ਥੰਬਸ ਅਪ ਬਾਰੇ ਸੋਚ ਰਹੇ ਹੋ।
ਕੀ ਸੀਗਾ ਲਿਖਿਆ ਸੀ?
ਪਰ ਜਿਹੜੀ ਕੀ ਸੀਗਾ?
ਮਿਲਕ।
ਮਿਲਕ। ਉਹ ਗਲਤ ਹੋ ਗਿਆ। ਪਰ ਗੱਲ ਇਦਾਂ ਵੀ ਮੈਂ ਜ਼ਿੰਦਗੀ 'ਚ ਕਦੇ ਗਲਤ ਨਹੀਂ ਹੋਇਆ, ਜਾਂ ਤਾਂ ਹੁਣ ਤੁਸੀਂ ਝੂਠ ਬੋਲਦੇ ਹੋ, ਪਰ ਮੈਂ ਤੁਹਾਨੂੰ ਸੱਚੀ ਕਹਿਣਾ ਵੀ ਤੁਸੀਂ ਆਹੀ ਡਰਿੰਕ ਬਾਰੇ ਸੋਚ ਰਹੇ ਹੋ। ਐਮ ਆਈ ਰਾਈਟ ਜਾਂ ਗਲਤ ਹੋ ਗਿਆ? ਗਲਤ ਹੋ ਗਿਆ। ਤੁਸੀਂ ਮਿਲਕ ਦੇਖਿਆ ਨਾ ਉੱਥੇ?
ਹਾਂਜੀ।
ਤੁਸੀਂ ਉੱਥੇ ਮਿਲਕ ਦੇਖਿਆ, ਪਰ ਮੇਰੇ ਕੋਲ ਹੈਗਾ ਥੰਬਸ ਅਪ ਤੇ ਮੇਰੀ ਪ੍ਰੈਡਿਕਸ਼ਨ ਗਲਤ ਹੋ ਗਈ। ਐਮ ਆਈ ਰਾਈਟ? ਪਰ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਜ਼ਿੰਦਗੀ 'ਚ ਆਪਦੀ 'ਚ ਕਦੇ ਵੀ ਗਲਤ ਨਹੀਂ ਹੋਇਆ ਹੈਗਾ। ਉਸ ਤੋਂ ਬਾਅਦ ਮੈਂ ਇੱਕ ਗਲਾਸ ਲੈਣਾ। ਉਸ ਤੋਂ ਬਾਅਦ this is a properly sealed can. ਖੋਲਦਾ, ਤੁਸੀਂ ਚੈੱਕ ਕਰਿਓ ਤੇ ਤੁਸੀਂ ਜੈਨੂਅਨਲੀ ਇਹਨੂੰ ਪੀ ਕੇ ਚੈੱਕ ਕਰ ਸਕਦੇ ਹੋ, ਪਿਓਰ ਮਿਲਕ ਆ, ਸੱਚੀ ਕਹਿਣਾ। But there is no way ਕਿ ਮੈਨੂੰ ਪਤਾ ਹੋਵੇ ਜੀ ਇਹ ਕਿਹੜੀ ਡਰਿੰਕ, ਵੀ ਤੁਸੀਂ ਆਹੀ ਡਰਿੰਕ ਬਾਰੇ ਸੋਚਣਾ। ਤੁਸੀਂ ਕਿਸੇ ਬਾਰੇ ਵੀ ਸੋਚ ਸਕਦੇ ਸੀ, ਮੇਰੀ ਤਾਂ ਪ੍ਰੈਡਿਕਸ਼ਨ ਪਈ ਸੀ। ਜੇ ਤੁਸੀਂ ਵਾਈਨ ਬਾਰੇ ਵੀ ਸੋਚਦੇ ਤਾਂ ਪੋਚੀ ਕੱਢ ਲੈਣੀ ਸੀ। ਪਰ ਐਨੀਵੇ ਤੁਸੀਂ ਚਾਂਸ ਗਵਾ ਲਿਆ, ਕੋਈ ਚੱਕਰ ਨਹੀਂ। ਆਪਾਂ ਤੁਹਾਨੂੰ ਇੱਕ ਨਾ ਚਾਂਸ ਦਿੰਦਾ ਮੈਂ ਤੁਹਾਨੂੰ ਥੋੜਾ ਇੱਕ ਛੋਟਾ ਜਿਹਾ ਤੁਹਾਨੂੰ ਮੈਂ ਚਾਂਸ ਦਿੰਦਾ ਵਾਂ। ਵੇਟ ਅ ਸੈਕਿੰਡ। ਟੌਪ ਤੇ ਕਾਰਡ ਆਇਆ। ਦੇਖੋ ਵੀਰੇ, ਮੈਂ ਤੁਹਾਨੂੰ ਦੱਸਦਾ ਵੀ ਇਹ ਤਾਸ਼ ਆ ਜਿਹੜੀ ਹੁੰਦੀ ਹੈ ਜੁਆਰੀਆਂ ਦੀ ਖੇਡ ਜਾਂ ਸਾਡੀ ਖੇਡ ਮੈਜੀਸ਼ੀਅਨ ਦੀ। ਜਿਹੜਾ ਕਾਰਡ ਆਇਆ, ਜੇ ਇਹ ਕਾਰਡ ਚੌਕੀ ਚਿੜੀਏ ਦੀ ਹੋਈ, ਮੰਨ ਲਓ ਜੇ ਕਾਰਡ ਚੌਕੀ, ਇੱਕ ਕਾਰਡ ਹੋਊਗਾ ਨਾ, ਜੇ ਚੌਕੀ ਚਿੜੀਏ ਦੀ ਹੋਈ, ਜਿਹਨੂੰ ਕਹਿੰਦੇ 4 ਆਫ ਕਲੱਬਸ, ਤਾਂ ਤੁਸੀਂ ਅੱਜ ਜਿੱਤ ਜਾਓਗੇ ਇੱਕ ਆਈਫੋਨ ਜੇ ਹੋਈ। ਪਰ ਆਪਾਂ ਦੇਖਦੇ ਹਾਂ ਤੁਸੀਂ ਕਿਹੜਾ ਕਾਰਡ ਤੇ ਸਟਾਪ ਬੋਲਿਆ। 8 ਆਫ ਹਾਰਟਸ। ਪਰ ਤੁਹਾਡੀ ਕਿਸਮਤ ਮਾੜੀ ਆ, ਹਨਾ?
ਪਰ ਮੈਮ ਦੇਖੋ, ਦੇਖੋ ਮੈਮ ਦੇਖੋ, ਰੁਕੋ। ਪਰ ਗੱਲ ਪਤਾ ਕੀ ਆ, ਜੇ ਤੁਸੀਂ ਇੱਕ ਨੈਕਸਟ ਵਾਲਾ ਕਾਰਡ ਚੂਜ਼ ਕਰ ਲੈਂਦੇ ਨਾ, ਇੱਕ ਨੈਕਸਟ ਵਾਲਾ, ਤੁਸੀਂ ਜਿੱਤ ਜਾਣਾ ਸੀਗਾ। ਪਰ ਇਸ ਤੋਂ ਵੀ ਇੱਕ ਵੱਡੀ ਗੱਲ ਹੋਣੀ ਸੀ, ਜੇ ਤੁਸੀਂ ਇੱਕ ਕਾਰਡ ਪਹਿਲਾਂ ਰੋਕ ਦਿੰਦੇ, ਤੁਸੀਂ ਤਾਂ ਵੀ ਜਿੱਤ ਜਾਣਾ ਸੀ।
ਉਹ ਤੁਹਾਡੀ ਦੋ ਜੋ
ਪਰ ਤੁਹਾਡੀ ਕਿਸਮਤ ਹੋਰ ਮਾੜੀ ਸੀ, ਤੁਸੀਂ ਕਿਤੇ ਮਰਜ਼ੀ ਰੋਕ ਦਿੰਦੇ, ਤੁਸੀਂ ਤਾਂ ਵੀ ਜਿੱਤ ਜਾਣਾ ਸੀਗਾ। ਏਦਾਂ ਰੱਖਿਆ ਕਰ ਯਾਰ, ਬਸ ਠੀਕ ਆ।
ਸਾਰੀਆਂ ਪਾਸ ਹੀ ਜਾਓ।
ਨਹੀਂ ਦੇਖੋ, ਕੋਈ ਬਟਨ ਬੁਟਨ ਤਾਂ ਲੱਗਿਆ ਹੋਇਆ ਮੇਰੀ ਤਾਸ਼ 'ਚ, ਚੈੱਕ ਕਰ ਲਓ। ਪਰ ਤੁਹਾਡੀ ਕਿਸਮਤ ਮਾੜੀ ਸੀ।
ਇੱਕ ਵਾਰ ਬਾਈ, ਇੱਕ ਵਾਰ ਫੇਰ ਕਰਿਓ ਬਾਈ, ਕੋਈ ਹੋਰ।
ਨੋ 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 ਬ్రో, ਮੈਂ ਟ੍ਰਿਕ ਤੁਹਾਨੂੰ ਦੱਸ ਕੇ ਆਇਆ ਨਾ ਵੀ ਮੈਂ ਨਾ
ਆਰ ਰਿਪੀਟ ਨਹੀਂ ਹੁੰਦਾ।
ਹਾਂ ਹਾਂ,
ਕੋਈ ਟ੍ਰਿਕ ਰਿਪੀਟ ਕਰਨੀ ਆ, ਨਾ ਰਿਵੀਲ ਕਰਨੀ ਆ।
ਨਾ, ਡਨ ਡਨ ਡਨ।
ਮੈਮ ਦੇ ਦਿਓ ਵਾਪਸ।
ਬਟਨ ਚੈੱਕ ਕਰ।
ਕਿਸਮਤ ਆ।
ਮੈਂ ਤੁਹਾਨੂੰ ਦੱਸਿਆ ਨਾ ਵੀ ਤੁਹਾਡੀ ਕਿਸਮਤ ਮਾੜੀ ਆ ਅੱਜ। ਚਲੋ ਯਾਰ, ਮੈਂ ਨਾ ਤੁਹਾਨੂੰ ਇੱਕ ਇਨਫਲੂਐਂਸਿੰਗ ਦੀ ਚੀਜ਼ ਦੱਸਦਾ ਵੀ ਕਿਸੇ ਬੰਦੇ ਨੂੰ ਇਨਫਲੂਐਂਸ ਕਿਵੇਂ ਕਰਨਾ। ਮੈਮ ਤੁਸੀਂ ਪੜਾਉਂਦੇ ਇਹਨਾਂ ਨੂੰ ਦੋਨੋਂ? ਸਭ ਤੋਂ ਬੈਂਡ ਘੱਟ ਕਿਹਦੇ ਆਉਂਦੇ ਨੇ ਕਲਾਸ 'ਚ?
ਨਾ ਇਹ ਕਾਨੂੰਨ ਗੁੱਸੇ ਹੋਇਆ।
ਚਲੋ ਛੱਡੋ, ਉਹ ਬਾਈ ਨੂੰ ਪੁੱਛਦੇ ਆ। ਯਾਰ ਇਹ ਕੋਈ ਟ੍ਰਿਕ ਨਹੀਂ ਹੈਗੀ ਜਿਹੜੀ ਮੈਂ ਤੁਹਾਨੂੰ ਦਿਖਾਉਣ ਲੱਗਿਆ, ਇਹ ਕੋਈ ਟ੍ਰਿਕ ਨਹੀਂ ਹੈਗੀ, ਇਹ ਨਹੀਂ ਪਾਉਣਾ। ਸਿਰਫ 2 ਸਕਿੰਟ ਨੇ ਤੁਹਾਡੇ ਕੋਲ, ਸਿਰਫ 2 ਸੈਕਿੰਡ। ਕਿਸੇ ਵੀ 5 ਲੈਟਰਸ ਦਾ ਫਰੂਟ ਦਾ ਨਾਮ ਇੱਕ ਮਨ 'ਚ ਸੋਚ ਲਓ, ਬਸ ਇੰਨਾ ਹੀ ਟਾਈਮ ਸੀਗਾ। ਜਿਹੜਾ ਤੁਸੀਂ ਮਨ 'ਚ ਫਰੂਟ ਦਾ ਨਾਮ ਸੋਚਿਆ, ਜਿਹੜਾ ਇਹਦਾ ਲਾਸਟ ਲੈਟਰ ਆ ਨਾ, ਉਹ ਓ ਹੀ ਆ। ਤੁਸੀਂ ਮੈਂਗੋ ਬਾਰੇ ਸੋਚ ਰਹੇ ਹੋ,
ਸਹੀ ਹੈ ਬਾਈ।
ਪਰ ਇੱਥੇ ਮਤਲਬ ਤੁਸੀਂ ਜੇ ਕਿਸੇ ਨੇ ਹੋ ਸਕਦਾ ਸੋਚਿਆ ਹੋਵੇ ਤਾਂ ਕਈ ਲੋਕਾਂ ਨੇ ਐਪਲ ਸੋਚਿਆ ਹੋਊਗਾ ਜਾਂ ਪੀਚ ਸੋਚਿਆ ਹੋਊਗਾ। ਆਹ ਦੇ ਬੈਠੇ ਐਪਲ ਵਾਲੇ। ਕੋਲ ਇਹਦੇ ਵਿੱਚ ਇੱਕ ਇਦਾਂ ਦੀ ਚੀਜ਼ ਆ ਲਾਈਕ ਜਿਹਨੂੰ ਆਪਾਂ ਆਮ ਤੌਰ ਤੇ ਸੋਲਵ ਕਰ ਸਕਦੇ ਆ। ਕੋਈ ਗੈਸ ਕਰ ਸਕਦਾ ਵੀ ਇਹਦੇ ਵਿੱਚ ਕੀ ਹੋ ਸਕਦਾ ਵਾ? ਮਤਲਬ ਆਪਣੀ ਜ਼ਿੰਦਗੀ 'ਚੋਂ ਬੰਦਿਆਂ ਨੇ ਸਾਰਿਆਂ ਨੇ ਉਹ ਚੀਜ਼ ਨਾਲ ਇੱਕ ਤਾਂ ਪਲੇ ਕੀਤਾ, ਖੇਡਿਆ ਹੋਇਆ ਵਾ, ਤੇ ਕੋਈ ਗੈਸ ਕਰ ਸਕਦਾ ਵੀ ਇਹਦੇ ਵਿੱਚ ਕੀ ਹੋ ਸਕਦਾ? ਯੈਸ ਮੈਂ ਤੁਸੀਂ ਮਾਈਂਡ ਰੀਡਰ ਹੋ। ਦੇਖੋ ਮੇਰੇ ਕੋਲ ਇੱਕ ਕਿਊਬ ਆ, ਇਹਨੂੰ ਕਹਿੰਦੇ 3x3 ਦਾ ਕਿਊਬ। ਪਰ ਇਹ ਕਿਊਬ ਸੱਚੀ ਦੱਸਾਂ ਮੈਨੂੰ ਸੋਲਵ ਕਰਨਾ ਨਹੀਂ ਆਉਂਦਾ ਹੈਗਾ। ਮੈਂ ਸੋਲਵ ਕਿੱਦਾਂ ਕਰਦਾ, ਜਾਂ ਤਾਂ ਇਹਨੂੰ ਤੋੜ ਦਿੰਦਾ, ਤੋੜ ਕੇ ਇਕੱਠੇ ਕਰ ਦਿੰਦਾ, ਜਾਂ ਸਟਿੱਕਰ ਉਤਾਰ ਕੇ ਦੁਬਾਰਾ ਜੋੜ ਦਿੰਦਾ। ਤੇ ਮੇ ਵੀ ਤੁਸੀਂ ਸਭ ਨੇ ਵੀ ਆਪਣੀ ਜ਼ਿੰਦਗੀ 'ਚ ਕਦੇ ਨਾ ਕਦੇ ਕੀਤਾ ਹੋਊਗਾ। ਉਹ ਹੱਸ ਰਹੇ ਨੇ, ਉਹਨਾਂ ਨੇ ਕੀਤਾ ਵਾ। ਤੁਹਾਨੂੰ ਕਿਸੇ ਨੂੰ ਸੋਲਵ ਕਰਨਾ ਆਉਂਦਾ ਪ੍ਰੋਪਰਲੀ? ਮੈਨੂੰ ਵੀ ਨਹੀਂ ਆਉਂਦਾ। ਪਰ ਦੇਖੋ ਜਿਹੜਾ ਇਹ ਰੂਬਿਕਸ ਕਿਊਬ ਆ, ਮੈਨੂੰ ਸੋਲਵ ਕਰਨਾ ਹੀ ਆਉਂਦਾ, ਪਰ ਉਸ ਤੋਂ ਬਾਅਦ ਨਾ ਮੈਂ ਕੀ ਕਰਦਾ, ਮੈਂ ਇੱਕ ਟ੍ਰਿਕ ਲੱਭੀ ਆ।
ਇਹਨੂੰ ਸੋਲਵ ਕਰਨ ਦੀ ਇੱਕ ਟ੍ਰਿਕ ਲੱਭੀ ਆ। ਮੈਂ ਇੱਕ ਚੁਟਕੀ ਮਾਰਦਾ, ਇਹ ਸੋਲਵ ਹੋ ਜਾਂਦਾ। I don't know how. ਪਰ ਇੱਥੇ ਕਈ ਬੰਦੇ ਨੇ ਗੈਸ ਲਾ ਲਿਆ ਹੋਣਾ ਵੀ ਮੈਂ ਕਿਵੇਂ ਕੀਤਾ ਵਾ। ਹਾਂ, ਦੇਖੋ ਮੈਂ ਕਿੰਨੇ ਮੈਜਿਕ ਦਿਖਾਤੇ, ਪਰ ਹਲੇ ਵੀ ਸ਼ੱਕ ਕਰਦੇ ਨੇ ਵੀ ਹਾਂ ਵੀ ਤੇਰੇ ਕੋਲ ਦੋ ਕਿਊਬ ਹੈਗੇ ਨੇ। ਓਕੇ, ਪਰ ਮੈਂ ਨਾ ਤੁਹਾਡੀ ਉਹਦੇ ਲਈ ਚੈੱਕ ਕਰ ਲੈਣਾ, ਇਹਦੇ ਵਿੱਚ ਕੋਈ ਰੂਬਿਕਸ ਕਿਊਬ ਨਹੀਂ ਹੈਗਾ। ਤੁਹਾਨੂੰ ਯਕੀਨ ਆ? ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ। ਓਕੇ, ਲੁੱਕ, ਦੇਖੋ। ਪਰ ਬੰਦੇ ਨੂੰ ਹਲੇ ਵੀ ਲੱਗਦਾ ਵੀ ਫੜਿਆ ਹੋਊਗਾ, ਹਨਾ? ਲੱਗਦਾ ਹੈ ਨਾ? ਲੱਗਦਾ ਹੈ ਨਾ? ਮੈਮ, ਇੰਨਾ ਸ਼ੱਕ ਨਾ ਕਰੋ। ਉਸ ਤੋਂ ਬਾਅਦ ਮੈਂ ਨਾ ਤੁਹਾਨੂੰ ਇੱਕ ਗੱਲ ਦੱਸਦਾ ਵਾਂ, ਜਿਹੜਾ ਰੂਬਿਕਸ ਕਿਊਬ ਹੁੰਦਾ, ਇਹਨੂੰ ਸੋਲਵ ਕਰਨ ਦੇ, ਮੈਮ ਤੁਸੀਂ ਉਰੇ ਆ ਜਾਓ, ਉਰੇ ਤੁਸੀਂ ਥੋੜਾ ਉਧਰ।
ਆ ਬੋਰਡ ਉਹਦੇ ਚਾਹੇ ਬੋਰਡ।
ਇਹ ਜਿਹੜਾ ਰੂਬਿਕਸ ਕਿਊਬ ਹੁੰਦਾ ਨਾ, ਉਧਰ ਖੜ ਜਾਓ।
ਬਾਈ ਆਉਣਗੇ, ਪਰ ਬਾਈ ਨੇ ਆਉਣਾ, ਰਹਿਣ ਦਿਓ।
ਇਹ ਜਿਹੜਾ ਰੂਬਿਕਸ ਕਿਊਬ ਆ ਨਾ, ਇਹਨੂੰ ਸੋਲਵ ਕਰਨ ਦੇ 43 ਕੁਇੰਟ੍ਰਿਲੀਅਨ ਵੇਜ਼ ਨੇ। ਕੁਇੰਟ੍ਰਿਲੀਅਨ ਚ ਹੁੰਦੀਆਂ ਨੇ 17 ਜ਼ੀਰੋ ਆ ਟੋਟਲ। ਪਰ ਮੈਨੂੰ ਤੁਹਾਨੂੰ ਮੈਂ ਦੱਸਿਆ ਵੀ ਮੈਨੂੰ ਸੋਲਵ ਕਰਨਾ ਨਹੀਂ ਆਉਂਦਾ, ਪਰ ਤੁਹਾਨੂੰ ਵੀ ਸੋਲਵ ਕਰਨਾ ਨਹੀਂ ਆਉਂਦਾ। ਹੁਣ ਸੋਲਵ ਤਾਂ ਇਹ ਰੂਬਿਕਸ ਕਿਊਬ ਪਹਿਲਾਂ ਹੀ ਹੈਗਾ, ਤੁਸੀਂ ਇਹਨੂੰ ਟੋਟਲੀ ਮਿਕਸ ਕਰਨਾ ਵਾ। ਤੁਸੀਂ ਇਹਨੂੰ ਇੱਕ ਇਦਾਂ ਦੇ ਪੈਟਰਨ ਤੇ ਲੈ ਜਾਓ ਵੀ ਮੈਂ ਉਹ ਪੈਟਰਨ ਕਦੇ ਨਾ ਜ਼ਿੰਦਗੀ 'ਚ ਬਣਿਆ ਹੋਵੇ, ਨਾ ਕਦੇ ਮੈਂ ਬਣਾਇਆ ਹੋਵੇ, ਨਾ ਕਦੇ ਕਿਸੇ ਹੋਰ ਬੰਦੇ ਨੇ ਬਣਾਇਆ ਹੋਵੇ। ਲਓ ਮੈਮ, ਹਾਂ, ਤੁਸੀਂ ਮੈਨੂੰ ਨਾ ਦਿਖਾਇਓ, ਤੁਸੀਂ ਇਹਨੂੰ ਮਿਕਸ ਕਰ ਦਿਓ। ਮੈਂ ਤੁਹਾਨੂੰ ਨਹੀਂ ਦੇਖਦਾ, ਤੇ ਜਦੋਂ ਤੁਸੀਂ ਮਿਕਸ ਕਰ ਲਿਆ ਮੈਨੂੰ ਦੱਸ ਦਿਓ। ਡਨ। ਮੈਂ ਅਗੇਨ ਤੁਹਾਡੇ ਰੂਬਿਕਸ ਕਿਊਬ ਨੂੰ ਫੜਦਾ, ਇਹਨੂੰ ਪਾਣਾ ਆਪਣੇ, ਇੱਕ ਸਨੈਪ ਕਰਦਾ ਤੇ ਹੋ ਜਾਂਦਾ ਸੋਲਵ। ਪਰ ਇਸ ਵਾਰ ਮੇਰੇ ਕੋਲ ਦੂਜਾ ਕਿਊਬ ਹੈਗਾ ਸੀਗਾ ਜਿਹੜਾ ਮੈਡਮ ਨੇ ਮਿਕਸ ਕੀਤਾ ਸੀਗਾ। ਪਰ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਕੋਈ ਵੀ ਟ੍ਰਿਕ ਆ ਜਿਹੜੀ ਉਹ ਰਿਪੀਟ ਨਹੀਂ ਕਰਦਾ। ਜੇ ਮੈਂ ਹੁਣ ਇਹਨੂੰ ਦੁਬਾਰਾ ਸੋਲਵ ਕਰ ਦਿੰਦਾ ਤਾਂ ਉਹ ਟ੍ਰਿਕ ਰਿਪੀਟ ਹੋ ਜਾਣੀ ਸੀਗੀ।
ਹਾਂਜੀ ਵੀਰੇ, ਆ ਜਾਓ।
ਮੈਮ ਤੁਸੀਂ ਉਰੇ
ਆ ਜਾਓ।
ਮੈਮ, ਇਹ ਰੂਬਿਕਸ ਕਿਊਬ ਨੂੰ ਇਦਾਂ ਕਵਰ ਕਰ ਲਓ ਦੋਨੇ ਹੱਥਾਂ ਨਾਲ ਆਪਣੇ ਨਾਲ। ਮੈਂ ਜੋ ਕਰੂੰਗਾ, ਪਹਿਲੇ ਨੰਬਰ ਤੇ ਤਾਂ ਇੱਕ ਹੱਥ ਨਾਲ ਕਰੂੰਗਾ ਤੇ ਕਰੂੰਗਾ ਵੀ ਅੱਖਾਂ ਬੰਦ ਕਰਕੇ। ਜੇ ਮੇਰੇ ਰੂਬਿਕਸ ਕਿਊਬ ਦੀ ਇੱਕ ਵੀ ਸਾਈਡ ਤੁਹਾਡੇ ਨਾਲ ਮੈਚ ਕਰ ਗਈ ਤਾਂ it will be a miracle. Ma'am, ਮੈਨੂੰ ਕਿਊਬ ਦਿਓ ਤੁਹਾਡਾ। ਦੇਖੋ, ਪਰ ਇਹਦੀ ਪਹਿਲੀ ਸਾਈਡ ਮੈਚ ਕਰ ਰਹੀ ਆ। Better than one side, second side, it's third side, it's fourth side, fifth side, every single side it's matched, and this is a properly skill.
ਬਾਈ ਆ ਜਾਓ। ਆ ਵੀਰੇ, ਵੀਰੇ ਆ ਜਾਓ। ਅੱਛਾ।
Done.
ਉਰੇ ਆ ਜਾਓ, ਉਰੇ ਆ ਜਾਓ। ਤੁਹਾਨੂੰ ਰੂਬਿਕਸ ਕਿਊਬ ਸੋਲਵ ਕਰਨਾ ਆਉਂਦਾ? ਨਹੀਂ ਆਉਂਦਾ? ਤੇ ਤੁਹਾਨੂੰ ਮੈਂ ਦੱਸ ਕੇ ਹਟਾਂ ਨਾ ਵੀ ਮੈਨੂੰ ਵੀ ਨਹੀਂ ਆਉਂਦਾ। ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ, ਤੁਸੀਂ ਇੱਥੇ ਆਓ। ਤੁਸੀਂ ਜਸਟ ਜਿੱਦਾਂ ਮੈਂ ਕਰ ਰਿਹਾ ਨਾ, ਇੱਥੇ ਦੇਖੋ, ਜਿੱਦਾਂ ਮੈਂ ਕਰ ਰਿਹਾ ਨਾ, ਤੁਸੀਂ ਜਸਟ ਇਦਾਂ ਕਰਨਾ। ਦੇਖੋ, ਤੁਸੀਂ ਲੈਫਟ ਟੂ ਰਾਈਟ ਵੀ ਕਰ ਸਕਦੇ ਹੋ। ਡਨ। ਤੁਸੀਂ ਲੈਫਟ ਟੂ ਰਾਈਟ ਵੀ ਜਾਂ ਇਦਾਂ top to bottom we, totally depend on you. ਜਿੱਦਾਂ ਮੈਂ ਕਰ ਰਿਹਾ, ਪਰ ਇਦਾਂ ਕਰਨਾ ਵਾ। ਡਨ। ਇੱਥੇ ਆ ਜਾਓ ਮੈਮ, ਇੱਥੇ ਫੇਸ ਇੱਧਰ ਨੂੰ ਕਰ ਲਓ। ਇੱਥੇ ਆ ਜਾਓ ਮੈਮ, ਹੱਥ ਇੱਥੇ ਆ ਜਾਓ, ਇੱਥੇ ਦੋਨੇ ਹੱਥ ਪਿੱਛੇ ਕਰ ਲਓ ਥੋੜਾ ਜਿਹਾ ਏਦਾਂ, ਹਾਂ ਇਦਾਂ। ਹੁਣ ਜਿਹੜਾ ਆ ਰੂਬਿਕਸ ਕਿਊਬ ਆ, ਇਹ ਤੁਹਾਨੂੰ ਕਿਸੇ ਨੂੰ ਸੋਲਵ ਕਰਨਾ ਨਹੀਂ ਆਉਂਦਾ ਹੈਗਾ। ਮੈਮ, ਤੁਹਾਨੂੰ ਵੀ ਨਹੀਂ ਆਉਂਦਾ ਹੈਗਾ। ਓਕੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਤੁਸੀਂ ਕਰਿਓ ਉਦਾਂ ਜਿੱਦਾਂ ਤੁਹਾਨੂੰ ਮੈਂ ਦੱਸਿਆ। ਰੁਕ ਜਾਓ। ਤੁਹਾਨੂੰ ਲੱਗਦਾ ਵੀ ਇਹ ਰੂਬਿਕਸ ਕਿਊਬ ਸੋਲਵ ਹੋ ਗਿਆ ਹੋਊਗਾ? ਲੱਗਦਾ ਕਿਸੇ ਨੂੰ? ਦੇਖੋ, ਇਹ ਸੋਲਵ ਹੋਇਆ ਨਹੀਂ ਹੈਗਾ, ਕਿਉਂਕਿ ਤੁਹਾਨੂੰ ਨਹੀਂ ਕਰਨਾ। ਮੈਮ, ਥੋੜਾ ਇੱਧਰ ਨੂੰ ਹੋ ਜਾਓ, ਕਿਉਂਕਿ ਇਹ ਰੂਬਿਕਸ ਕਿਊਬ ਆ ਜਿਹੜਾ ਤੁਹਾਨੂੰ ਨਹੀਂ ਸੋਲਵ ਕਰਨਾ ਆਉਂਦਾ ਹੈਗਾ। ਉਸ ਤੋਂ ਬਾਅਦ ਮੈਮ ਤੁਸੀਂ ਰੋਟੇਟ ਕਰਿਓ ਇਹਨੂੰ। ਮੈਂ ਕਾਊਂਟ ਡਾਊਨ ਸਟਾਰਟ ਕਰਦਾ, 5, 4, 3, 2, 1। ਮੈਮ ਰੁਕ ਜਾਓ। ਤੁਹਾਨੂੰ ਲੱਗਦਾ ਵੀ ਇਹ ਰੂਬਿਕਸ ਕਿਊਬ ਸੋਲਵ ਹੋ ਗਿਆ ਹੋਊਗਾ? There is no way. Ma'am, ਲੈ ਕੇ ਆਇਓ ਅੱਗੇ cube. I don't know how. ਤੇ ਤੁਸੀਂ ਕਹਿੰਦੇ ਸੀਗੇ ਤੁਹਾਨੂੰ ਕਰਨਾ ਨਹੀਂ ਆਉਂਦਾ। ਮੈਮ, ਕੋਈ ਵੀ ਇੱਕ ਕਾਰਡ ਖਿੱਚ ਲਓ ਤੇ ਉਹ ਕਾਰਡ ਹੁਣ ਮੈਨੂੰ ਨਾ ਦਿਖਾਇਓ, ਬਟ ਉਹਦੇ ਤੇ ਨਾ ਇੱਕ ਸਿਗਨੇਚਰ ਕਰ ਦਿਓ ਤੇ ਉਹ ਸਿਗਨੇਚਰ ਕਰਕੇ ਨਾ ਉਹ ਕਾਰਡ ਸਾਰਿਆਂ ਨੂੰ ਦਿਖਾ ਦਿਓ। ਇੱਕ ਵਾਰੀ ਕੈਮਰੇ 'ਤੇ ਦਿਖਾ ਦਿਓ। ਦਿਖਾ ਦਾਂ ਵੀਰੇ? ਸਾਰੇ ਪਾਸਿਓਂ ਦਿਖਾ ਦਿਓ ਆਪਣੇ ਕੈਮਰੇ ਦੇ ਬਾਅਦ ਵਿੱਚ। ਡਨ। ਮੈਮ, ਅਗੇਨ ਮੈਂ ਇਹ ਕਾਰਡ ਨੂੰ ਫੜਦਾ, ਮੈਂ ਕਾਰਡ ਫੜ ਕੇ ਨਾ ਕਾਰਡ ਨੂੰ ਕਿਤੇ ਹਾਫ ਵੇ ਮਿਡਲ ਕਰਕੇ ਵਿੱਚ ਪਾ ਦਿੰਦਾ। ਮੈਮ, ਪੈਨ ਦੇ ਦਿਓ ਵਾਪਸ। ਤੁਸੀਂ ਆਪਣਾ ਹੱਥ ਇਦਾਂ ਕਰਿਓ, ਮੈਂ ਨਾ ਇਹ ਕਾਰਡ ਨੂੰ ਇਦਾਂ ਰੱਖ ਲੈਣਾ ਉੱਪਰ ਆਪਣਾ ਹੱਥ। ਤੁਹਾਡੇ ਜਿਹੜਾ ਇੱਕ ਕਾਰਡ ਸੀਗਾ, ਮੈਂ ਨਾ ਉਹਨੂੰ ਦੋ ਅਟੈਂਪਟਾਂ 'ਚ ਲੱਭਣ ਦੀ ਟਰਾਈ ਕਰੂੰਗਾ। ਮੈਂ ਇੱਕ ਅਟੈਂਪਟ ਵਰਤਦਾ, ਪਰ ਇਹ ਕਾਰਡ ਤੁਹਾਡਾ ਨਹੀਂ ਸੀਗਾ। ਉਸ ਤੋਂ ਬਾਅਦ ਹੁਣ ਜੇ ਮੈਂ ਇੱਕ ਵਾਰ ਹੋਰ ਗਲਤ ਹੋ ਗਿਆ ਤਾਂ ਮੇਰੀ ਬੇਇੱਜ਼ਤੀ ਹੋ ਜਾਣੀ ਆ, ਕਿਉਂਕਿ ਮੈਂ ਉਹ ਕਾਰਡ ਲੱਭ ਨਹੀਂ ਸਕੂੰਗਾ। ਪਰ ਉਸ ਤੋਂ ਬਾਅਦ ਮੈਂ ਇੱਕ ਸਨੈਪ ਕਰਦਾ, ਮੈਂ ਤੁਹਾਡੇ ਹੱਥ ਦੇ ਵਿੱਚ ਸਾਰੀ ਦੀ ਸਾਰੀ ਤਾਸ਼ ਗਾਇਬ ਕਰ ਦਿੰਦਾ ਇੰਸਟੈਡ ਆਫ ਵਨ ਕਾਰਡ ਜਿਹੜਾ ਤੁਸੀਂ ਸਾਈਨ ਕੀਤਾ ਸੀ। ਪਰ ਤੁਹਾਡੇ ਹੱਥ 'ਚ ਤਾਸ਼ ਹੈਗੀ ਆ। ਦੇਖੋ, ਸਾਰੀ ਦੀ ਸਾਰੀ ਤਾਸ਼ ਗਾਇਬ ਹੋ ਗਈ instead of a single card. ਦੇਖੋ, ਕੋਈ ਇਹਦੇ ਵਿੱਚ ਬਟਨ ਬੁਟਨ ਨਾ ਲੱਗਿਆ ਹੋਵੇ। ਵੀਰੇ, ਇੱਧਰੋਂ ਦਿਖਾ ਦਿਓ। ਦੇਖ ਲਓ ਜੇ ਕੋਈ ਬਟਨ ਬੁਟਨ ਲੱਗਿਆ ਹੋਵੇ ਮੇਰੀ ਤਾਸ਼ ਦੇ ਵਿੱਚ।
ਲਓ ਵੀ ਮਿੱਤਰੋ, ਪ੍ਰੋਗਰਾਮ ਹੋ ਗਿਆ ਓਕੇ, ਹੁਣ ਚੱਲੇ ਆਂ ਘਰ ਨੂੰ।
ਇਮੀਗ੍ਰੇਸ਼ਨ ਦਿਖਾ ਦਿਓ।
ਹਾਂਜੀ, ਆਹ ਇਮੀਗ੍ਰੇਸ਼ਨ ਜਿੱਥੇ ਆਏ ਸੀਗੇ ਜੀ, ਅਮਰ ਇਮੀਗ੍ਰੇਸ਼ਨ ਕੰਸਲਟੈਂਟਸ। ਲਓ ਜੀ।
ਇੱਥੇ ਖੜ ਕੇ ਬਣਾ ਲਈ ਇੱਕ ਅੱਧੀ ਉਹ ਦੇਖ ਲਾਂਗੇ ਨਾ।
ਆ ਵੀਰੇ ਨੂੰ ਵੀ ਕਹਿ ਠੀਕ ਹੈ, ਆ ਵੀਰੇ ਨੂੰ ਬੁਲਾ ਲਓ।
ਆਇਆ ਵੀਰੇ, ਪਹਿਲਾਂ ਪਾਣੀ ਪੀਏ ਬਹਿ।
ਲਓ ਵੀ ਮਿੱਤਰੋ, ਕੰਮ ਹੋ ਗਿਆ ਓਕੇ, ਆਪਣੀ ਪ੍ਰੋਗਰਾਮ ਹੋ ਗਿਆ ਓਕੇ ਬਾਈ, ਐਨ ਸਿਰਾ। ਤੇ ਆਡੀਅੰਸ ਬੜਾ ਮਜ਼ਾ ਆਇਆ ਆਡੀਅੰਸ ਨੂੰ। ਨਾਮ ਪੜ੍ਹ ਲਿਓ ਬਾਈ ਜੀ, ਅਮਰ ਇਮੀਗ੍ਰੇਸ਼ਨ ਫਤਿਹਗੜ੍ਹ ਸਾਹਿਬ। ਤੇ ਦੇਖੋ ਵਿਊ ਚੈੱਕ ਕਰੋ। ਤੇ ਆਫਿਸ 'ਚ ਚੱਲਦੇ ਹਾਂ ਆਪਾਂ।
ਮੈਂ ਨਹੀਂ ਕਰਨਾ, ਪਰ ਐ ਨਹੀਂ ਹੈਗਾ ਵੀ ਵਧੀਆ ਲੈਵਲ ਤੇ ਕਰੀਦਾ।
ਰੰਗ ਲੱਗੇ ਪਏ ਆ।
ਨਾ ਨਾ, ਸਹੀ ਹੈ ਵੀਰ।
ਹਾਂ,
ਆ ਬਾਈ ਨੇ ਕਰਿਆ ਪ੍ਰੋਗਰਾਮ ਓਕੇ ਕਰਤਾ ਬਾਈ ਨੇ, ਐਡ ਐਡ ਕਰਾ ਦੀ ਕੰਮ। ਲਓ ਜੀ,
ਮੈਂ
ਬਾਹਰਲਾ ਵੀ ਵਿਊ ਚੈੱਕ ਕਰੋ ਬਾਈ, ਘੈਂਟ ਆ ਪੂਰਾ। ਇੱਥੇ ਚਾਹ ਪੀਤੀ ਸੀ ਪਹਿਲਾਂ ਉਰੇ ਬਹਿ ਕੇ,
ਉਹ ਤਾਂ ਸਲਾਈਟ ਹੁੰਦੀਆਂ ਨੇ ਵੀਰੇ, ਆਪਾਂ ਜਿਵੇਂ ਆਪਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਉਹ ਸਾਰੀਆਂ ਸਲਾਈਟ ਹੁੰਦੀਆਂ ਨੇ, ਹੱਥ ਦੀ ਸਫਾਈ ਕਹਿ ਦਿੰਦੇ ਨੇ।
ਬੜਾ ਘੈਂਟ ਲੱਗਿਆ ਕੰਮ। ਬਾਈ ਨਾਲ ਮਿਲ ਕੇ ਬਹਿਨੇ ਆ। ਓਕੇ, ਮਿਲਦੇ ਆ ਅੱਗੇ।
ਕੋਈ ਨਹੀਂ।
ਲੋ ਜੀ ਬਾਈ, ਖੜ ਜਾ, ਮੈਂ ਵੀ ਘੁਮਾ ਲਾ ਉਹਦੇ ਬਾਅਦ। ਹਾਂਜੀ, ਲੋ ਜੀ, ਲੱਗਿਆ ਭੋਜਨ ਗ੍ਰਹਿਣ ਕਰਨ ਤੇ ਬਾਈ।
ਬਾਈ ਇਹਨੂੰ ਦਿਖਾਓ, ਦੇਖੋ, ਚੱਕ ਲਾ ਚੱਕ ਲਾ ਲੰਗਰਾਂ ਚੋਂ ਖਾਣ ਵਾਲੇ ਆ, ਸਾਡੇ ਨਾਲ ਹੀ ਹੋਣੇ ਪੀਜਿਆਂ ਦੇ ਦਰਸ਼ਨ। ਉਹ ਤਾਂ ਤੁਸੀਂ ਕਦੇ ਨਹੀਂ ਦੇਖੇ ਹੋਣੇ।
ਚੱਕ ਲਓ ਬਾਈ। ਹੋਰ ਬਾਈ, ਇੱਜ਼ਤ ਹੀ ਨਹੀਂ ਹੋਈ ਬਾਈ, ਇਹਨੇ ਵੀ ਕਦੇ ਕੁਝ ਖਾਧਾ।
ਹੋਰ ਮੈਂ ਹੁਣ ਪਹਿਲੀ ਵਾਰ ਖਾਣ ਲੱਗਿਆ।
ਮੈਂ ਕਦੇ ਕੇਕ ਖਾ ਕੇ ਨਹੀਂ ਦੇਖਿਆ।
ਇਹ ਕਿਵੇਂ ਦਾ?
ਚਲੋ ਜੀ ਮਿੱਤਰੋ, ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਕਹਿੰਦੇ ਕਿੱਥੇ ਆ ਗਏ? ਉੱਥੇ ਹੀ ਆ ਗਏ ਜਿੱਥੋਂ ਸਟਾਰਟ ਹੋਇਆ ਸੀਗਾ ਕੰਮ। ਇਹ ਮੈਂ ਆ, ਤੁਸੀਂ ਮੇਰਾ ਚਿਹਰਾ ਦੇਖਿਆ ਤਾਂ ਹੋਣਾ ਨਹੀਂਗਾ ਪੂਰੇ ਵਲੌਗ ਦੇ ਵਿੱਚ, ਮੇਰੀਆਂ ਗੱਲਾਂ ਹੀ ਸੁਣੀਆਂ ਹੋਣਗੀਆਂ, ਪਰ ਮੇਰਾ ਮੈਜਿਕ ਦੇਖਿਆ ਹੋਊਗਾ ਤੁਸੀਂ ਪੱਕਾ, ਮੈਨੂੰ ਪਤਾ। ਤੁਹਾਨੂੰ ਦਿਖਾਉਣੇ ਆ। ਹੁਣ ਆ ਗਏ ਆਪਾਂ ਲਿਫਟ ਦੇ ਉੱਤਰ ਕੇ ਥੱਲੇ। Hey Siri, open the lift. ਆ ਆਪਣੀ ਗੱਡੀ ਖੜੀ ਹੈ ਇੱਥੇ, ਚੱਲਦੇ ਆ ਹੁਣ।